ਡਾਕਟਰ ਸਾਹਿਬ।
ਬਸ ਇਹੀ ਮੈਂ ਚੀਜ਼।
ਸਾਰੇ ਸਾਹਮਣੇ ਦੇਖਿਓ।
ਹਾਂਜੀ, ਹਾਂਜੀ, ਕੱਲ੍ਹ ਸ਼ਾਮ ਨੂੰ
ਬੈਨਰ ਲੈ ਲਈ ਵਿੱਚ ਉਹਦਾ।
ਕਰੋ, ਸ਼ੁਰੂ ਕਰੋ ਜੀ।
ਬੈਨਰ ਲੈ ਲਈ ਬੈਕ ਤੇ। ਆਪਾਂ ਥੋੜੇ ਉੱਧਰ ਨੂੰ ਹੋ।
ਕਰੀ ਚਲੋ, ਕਰੀ ਚਲੋ। ਮੈਂ ਸ਼ਾਟ ਲੰਬਾ ਹੀ ਮਾਰਨਾ।
ਮੈਂ ਡਾਕਟਰ ਜਗਜੀਤ ਸਿੰਘ ਮੌਜੀ, ਮੌਜੀ ਮੈਡੀਕਲ ਸਟੋਰ ਤੋਂ। ਸਾਡੇ ਸਰਦਾਰ ਆਤਮਾ ਸਿੰਘ ਪਬਲਿਕ ਹਾਈ ਸਕੂਲ, ਉਹਨਾਂ ਦੇ ਚੇਅਰਮੈਨ ਸਾਹਿਬ, ਪ੍ਰਿੰਸੀਪਲ ਸਾਹਿਬ, ਇਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਕੈਂਪ ਲਾਉਣ ਦੀ ਇਜਾਜ਼ਤ ਦਿੱਤੀ। ਇਹ ਹਰ ਸਾਲ ਕੈਂਪ ਲਾਉਂਦੇ ਨੇ, ਪਰ ਇਹਨਾਂ ਨੇ ਇਸ ਵਾਰ ਕਿਹਾ ਵੀ ਸਾਡੇ ਸਕੂਲ ਕੈਂਪ ਲਾਇਆ ਜਾਵੇ ਕਰਾਂ। ਇਹ ਵੀ ਕੈਂਪ ਦੇ ਵਿੱਚ ਬਹੁਤ ਮਦਦ ਕਰਦੇ ਨੇ। ਅੱਜ ਇੱਥੇ ਬਹੁਤ ਇਕੱਠ ਹੋਇਆ ਵਾ, ਇਹਦੇ ਵਿੱਚ ਹੱਡੀਆਂ ਵਾਲੇ ਡਾਕਟਰ, ਅੱਖਾਂ ਦੇ ਡਾਕਟਰ, ਚਮੜੀ ਦੇ ਡਾਕਟਰ ਅਤੇ ਦੰਦਾਂ ਦੇ ਡਾਕਟਰ, ਸਾਰੇ ਡਾਕਟਰਾਂ ਦੀ ਟੀਮ ਪਹੁੰਚੀ ਆ। ਸਾਰੇ ਡਾਕਟਰਾਂ ਦਾ ਬਹੁਤ ਧੰਨਵਾਦ ਆ। ਸਾਡੇ ਪ੍ਰੈਸ ਰਿਪੋਰਟਰ ਸਾਹਿਬ ਗੁਰਚਰਨ ਭਾਜੀ, ਅਰੋੜਾ ਸਾਹਿਬ, ਹੈਪੀ ਸਾਹਿਬ ਅਤੇ ਇਹਨਾਂ ਦੇ ਇੰਚਾਰਜ ਸਾਰੇ ਇੱਥੇ ਪਹੁੰਚੇ ਨੇ ਪ੍ਰੈਸ ਵਾਲੇ, ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਸਾਡੇ ਤੂਰ ਸਾਹਿਬ ਐਨ ਜੀ ਓ ਤੋਂ, ਗੁਰੂ ਰਵਿਦਾਸ ਐਨ ਜੀ ਓ ਤੋਂ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਇਹ ਵੀ ਆਪਣੀ ਪੂਰੀ ਟੀਮ ਦੇ ਨਾਲ ਪਹੁੰਚੇ ਨੇ ਕਰਾ ਅਤੇ ਸਾਰੇ ਆਪਣੇ ਜਿੰਨੇ ਪੇਸ਼ੈਂਟ ਨੇ, ਉਹ ਇਹਨਾਂ ਦਾ ਆਪਣਾ ਠੀਕ ਠੀਕ ਹੋਣ ਵਾਸਤੇ ਦਵਾਈ ਲੈ ਰਹੇ ਨੇ ਕਰਾ। ਇਹਨਾਂ ਦਾ ਵੀ ਬਹੁਤ ਧੰਨਵਾਦ ਹੈ।
ਕਿਹੜੇ ਕਿਹੜੇ ਕੈਂਪ ਲਗਾਏ ਜਾ ਰਹੇ?
ਹਾਂਜੀ।
ਕੈਂਪ ਕੈਂਪ ਕਿਹੜੇ ਕਿਹੜੇ ਲਗਾਏ ਜਾ ਰਹੇ?
ਕੈਂਪ ਅੱਜ ਸਾਰੇ ਤਰ੍ਹਾਂ ਦਾ ਹੀ ਆ, ਪੂਰਾ body full check checkup camp ਆ ਅਤੇ ਆਪਣਾ ਹੱਡੀਆਂ ਦੇ ਡਾਕਟਰ ਆਏ ਨੇ, ਚਮੜੀ ਦੇ ਡਾਕਟਰ ਨੇ, ਸਕਿਨ ਦੇ ਨੇ, ਸਾਰੇ ਡਾਕਟਰ ਤਕਰੀਬਨ ਟੀਮ ਪਹੁੰਚੀ ਆ ਕਰਾਂ, ਅੱਖਾਂ ਦੇ, ਦੰਦਾਂ ਦੇ, ਸਾਰੇ ਡਾਕਟਰਾਂ ਦਾ ਬਹੁਤ ਧੰਨਵਾਦ।
ਸਰ, ਚੈੱਕਅਪ ਹੀ ਹੋ ਰਿਹਾ ਜਾਂ ਮੈਡੀਸਨ ਵਗੈਰਾ ਵੀ ਉਹਨਾਂ ਨੂੰ ਦਿੱਤੀ?
ਹਾਂਜੀ, ਆਪਣੇ ਸਾਰੇ ਡਾਕਟਰਾਂ ਵੱਲੋਂ ਮੈਡੀਸਨ ਪ੍ਰੋਵਾਈਡ ਕਰੀ ਜਾਂਦੀ ਆ। ਸਾਰੀ ਫ੍ਰੀ ਦਵਾਈਆਂ ਨੇ, ਫ੍ਰੀ ਐਨਕਾਂ ਨੇ ਅਤੇ ਫ੍ਰੀ ਸਾਰਾ ਚੈੱਕਅਪ ਆ। ਬਲੱਡ ਬੈਂਕ ਵਾਲੇ ਆਏ ਨੇ, ਉਹ ਵੀ ਸਾਰਾ ਸਾਰਾ ਸਿਸਟਮ ਚੱਲ ਰਿਹਾ ਹੈਗਾ।
ਜਿੱਥੇ ਪੇਸ਼ੈਂਟ ਨੂੰ ਜਿਹੜੀ ਹੈ, ਚਲੋ ਇੱਧਰ ਕਰੋ।
ਹਾਂਜੀ ਲੱਕੀ ਭਾਜੀ, ਅਹ ਕੀ ਕਹਿਣਾ ਜੀ ਕੈਂਪ ਬਾਰੇ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਕੀ ਤੂਰ, ਸਤਿਗੁਰੂ ਰਵਿਦਾਸ welfare mission organisation registered Punjab ਵੱਲੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਮੌਜੀ ਸਾਹਿਬ ਔਰ ਸਾਡੇ ਚੇਅਰਮੈਨ ਸਾਹਿਬ ਔਰ ਇਹ ਸਾਰੀ ਸਕੂਲ ਦੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਔਰ ਕੈਂਪ ਲਾਉਣ ਲਈ ਜਗ੍ਹਾ ਦਿੱਤੀ ਔਰ ਸਾਰਾ ਬੰਦੋਬਸਤ ਕਰਕੇ ਦਿੱਤਾ। ਇਸ ਕੈਂਪ ਦੇ ਵਿੱਚ ਦੇਖੋ, ਤੁਹਾਡੇ ਸਾਹਮਣੇ ਹੁੰਗਾਰਾ, ਕਿੰਨੇ ਮਰੀਜ਼ ਨੇ, ਸਾਰਾ ਕੁਝ ਹੈਗਾ ਇਹਦੇ ਵਿੱਚ। ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ, ਬਲੱਡ ਡੋਨੇਸ਼ਨ ਔਰ ਦਵਾਈਆਂ ਸਾਰੀਆਂ ਆਲ ਓਵਰ, ਕਿਸੇ ਵੀ ਤਰ੍ਹਾਂ ਦੀ ਲੈ ਲਓ।
ਕਿਹੜੀ ਸੰਸਥਾ ਜੀ?
ਸਤਿਗੁਰੂ ਰਵਿਦਾਸ welfare mission organisation registered Punjab. ਇਹਦੇ ਵਿੱਚ ਜੀ ਸਾਡੇ ਅ, ਪੱਪੂ ਭਾਜੀ ਚੇਅਰਮੈਨ ਨੇ ਆਸਟ੍ਰੇਲੀਆ ਤੋਂ, ਮੈਡੀਸਨ ਵਗੈਰਾ ਸਾਰਾ ਸਾਡੇ ਨਾਲ ਉਹ ਕਰਾਉਂਦੇ ਆ। ਰਾਮ ਜੀ ਦਾ ਯੂਕੇ ਤੋਂ, ਉਹਨਾਂ ਦਾ ਐਨਕਾਂ ਦਾ ਹੁੰਦਾ, ਉਹਨਾਂ ਨੇ ਸਾਰੀਆਂ ਐਨਕਾਂ ਲੋੜਵੰਦਾਂ ਨੂੰ ਜਿੰਨੀਆਂ ਵੀ ਕਰਾਉਣੀਆਂ ਹੋਣ, ਸਾਰੀਆਂ ਉਹ ਕਰਾਉਂਦੇ ਨੇ। ਹੋਰ ਵੀ ਕਾਫੀ ਸਾਡੀ ਜਿੰਨੀ ਇੱਥੋਂ ਦੀ ਟੀਮ ਆ, ਸਾਰੇ ਏਰੀਏ ਵਾਈ ਟੀਮ ਵਾਲੇ ਬੰਦੇ ਮੈਂਬਰ ਸਾਡੇ ਸਾਰੇ ਆਏ ਹੋਏ ਨੇ ਔਰ ਵਧੀਆ ਸੇਵਾ ਚੱਲਦੀ ਪਈ ਆ। ਅਸੀਂ ਇਹਨਾਂ ਦਾ ਧੰਨਵਾਦ ਕਰ ਰਹੇ ਹਾਂ ਜੀ, ਚੇਅਰਮੈਨ ਸਾਹਿਬ ਦਾ ਔਰ ਮੌਜੀ ਸਾਹਿਬ ਦਾ। ਔਰ ਇਹ ਕੈਂਪ ਇਦਾਂ ਹੀ ਲੱਗਦੇ ਰਹਿਣਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ।
ਜਿੱਦਾਂ ਕਿ ਕੈਂਪ ਦੇ ਦੌਰਾਨ ਜਿਹੜੀ ਮੈਡੀਸਨ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਅਗਰ ਉਹਨਾਂ ਨੂੰ ਮੈਡੀਸਨ ਦੀ ਦੁਬਾਰਾ ਲੋੜ ਪੈ ਜਾਵੇ?
ਪ੍ਰੋਪਰ ਡਾਕਟਰ ਸਾਹਿਬ ਨੰਬਰ ਦਿੰਦੇ ਆ ਜੀ, ਜੇ ਕਿਤੇ ਲੋੜ ਹੋਵੇ। ਸਾਡੇ ਇੰਦਰ ਅ, ਪਨਵਰ ਨੇ ਮੁੰਡਾ, ਉਹ ਸਾਡੇ ਡਿਲੀਵਰੀ ਕਰਦੇ ਆ। ਇਹ ਖੜੇ ਆ ਜੀ, ਇਹ ਦਵਾਈ ਦਿੰਦੇ ਆ ਔਰ ਜਿਨ੍ਹਾਂ ਦੇ ਘਰੇ ਲੋੜ ਪੈਂਦੀ ਆ, ਬਾਅਦ ਚ ਲੋੜ ਆ ਤਾਂ ਦੇ ਕੇ ਆਉਂਦੇ ਆ।
ਜਿਹੜੇ ਮੈਡੀਕਲ ਕੈਂਪ ਤੋਂ ਇਲਾਵਾ ਜਿਹੜੀ ਸੰਸਥਾ ਹੈ ਤੁਹਾਡੀ, ਉਹ ਕਿਹੜੇ ਉਪਰਾਲੇ ਕਰਦੀ ਹੈ?
ਬੱਚਿਆਂ ਦੀ ਫੀਸ ਵਗੈਰਾ, ਜੋ ਕੋਈ ਬੱਚਾ ਲੋੜਵੰਦ ਆ ਜਾਂ ਕਿਸੇ ਨੂੰ ਵੈਸੇ ਕੋਈ ਅ, ਘਰੇ ਬੰਦਾ ਨਹੀਂ ਦਵਾਈ ਲੈ ਕੇ ਜਾ ਸਕਦਾ ਜਾਂ ਕਿਸੇ ਨੂੰ ਕੋਈ ਮੇਜਰ ਪ੍ਰੋਬਲਮ ਚੱਲਦੀ ਪਈ ਆ, ਉਹ ਸਾਰਾ ਇਹੀ ਦੇਖਦੇ ਆ। ਮੈਡੀਸਨ ਪ੍ਰੋਪਰ ਘਰੇ ਜਾ ਕੇ ਉਹਨਾਂ ਦੇ ਚੈੱਕ ਚੈੱਕਅਪ ਹੁੰਦੇ ਆ, ਬਲੱਡ ਟੈਸਟ ਹੁੰਦੇ ਆ, ਫਿਰ ਉਹਨਾਂ ਨੂੰ ਦਵਾਈ ਦਿੰਦੇ ਆ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅੱਜ ਕੱਲ੍ਹ, ਜਿੱਦਾਂ ਕਿ ਨਸ਼ੇ ਦਾ ਭਰਮਾਰ ਹੈ ਪੂਰਾ?
ਨਸ਼ਾ ਤਾਂ ਕੋਹੜ ਆ ਜੀ, ਨਸ਼ੇ ਤੋਂ ਤਾਂ ਦੂਰ ਹੀ ਚਾਹੀਦੇ ਆ, ਕਿਉਂਕਿ ਸਿਹਤ ਵੀ ਤਾਂ ਹੀ ਆ ਔਰ ਸਰੀਰ ਵੀ ਤਾਂ ਹੀ ਆ। ਅਸੀਂ ਪਰਿਵਾਰ ਔਰ ਸਮਾਜ ਦੇ ਵਿੱਚ, ਨਾਗਰਿਕਾਂ ਦੇ ਵਿੱਚ ਤਾਂ ਹੀ ਵਿਚਰ ਸਕਦੇ ਆ ਜੇ ਕੁਝ ਰਹੂਗਾ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਤੁਹਾਡਾ?
ਨਸ਼ੇ ਤੋਂ ਬਚੋ ਔਰ ਆਪਣੇ ਕੰਮ ਔਰ ਕਰਮ ਦੇ ਵਿੱਚ ਸ਼ਰਧਾ ਰੱਖੋ।
ਸਰ, ਕਿਸੇ ਨੇ ਤੁਹਾਡੇ ਕੋਲੇ ਕੈਂਪ ਲਗਵਾਉਣਾ ਹੋਵੇ ਤਾਂ ਤੁਸੀਂ ਆਪਣਾ ਨੰਬਰ ਮੈਂਸ਼ਨ ਕਰ ਦਿਓ ਤੇ ਐਡਰੈਸ ਮੈਂਸ਼ਨ ਕਰ ਸਕਦੇ ਹੋ।
ਸਾਡਾ ਜੀ ਨੰਬਰ ਹੈਗਾ nine five nine two seven eight zero triple four। ਦੂਸਰਾ ਨੰਬਰ ਹੈਗਾ nine two one seven five nine three triple one। ਕਿਸੇ ਵੀ ਟਾਈਮ ਤੁਸੀਂ ਕਿਸੇ ਵੀ ਪੰਜਾਬ ਦੇ ਵਿੱਚ ਕਿਤੇ ਵੀ ਪ੍ਰੈ- ਆਪਣਾ ਕੋਈ ਵੀ ਮੈਡੀਸਨ ਜਾਂ ਕੋਈ ਕੈਂਪ ਲਗਵਾਉਣਾ ਵਾ, ਅਸੀਂ ਹਾਜ਼ਰ ਹਾਂ ਜੀ। ਸਾਡੀ ਸੰਸਥਾ ਹਾਜ਼ਰ ਹੈ।
ਇੱਧਰ ਕਰੋ।
ਟੀਵੀ ਦੇ ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਬਾਬੂ ਕਾਂਸੀ ਰਾਮ ਦੇ ਨੱਬੇਵੇਂ ਜਨਮ ਦਿਹਾੜੇ ਤੇ ਬਾਬਾ ਰਵਿਦਾਸ ਮਿਸ਼ਨ ਕਲੱਬ ਆਰਗੇਨਾਈਜੇਸ਼ਨ ਵੱਲੋਂ ਇੱਕ ਮੈਡੀਕਲ ਚੈੱਕ ਕੈਂਪ ਲਗਾਇਆ ਗਿਆ, ਜਿਹਨਾਂ ਸਾਡੇ ਲੱਕੀ ਤੂਰ ਵੀਰ ਜੀ ਹਾਜ਼ਰ ਨੇ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿਗੁਰੂ ਰਵਿਦਾਸ welfare mission organisation registered Punjab ਵੱਲੋਂ ਆਪਣੇ ਬਾਬੂ ਕਾਂਸ਼ੀ ਰਾਮ ਜੀ ਦੇ, ਜੋ ਮਾਨਯਵਰ ਸਾਡੇ ਕਾਂਸ਼ੀ ਰਾਮ ਜੀ ਨੇ ਸਤਿਕਾਰਯੋਗ, ਉਹਨਾਂ ਦੇ ਜਨਮ ਦਿਨ ਤੇ, ਨੱਬੇਵਾਂ ਜਨਮ ਦਿਨ ਆ ਉਹਨਾਂ ਦਾ, ਉਹਨਾਂ ਨੂੰ ਸਮਰਪਿਤ ਜੇ ਕੈਂਪ ਲਗਾਇਆ ਗਿਆ ਵਾ। ਇਹ ਕੈਂਪ ਦੇ ਵਿੱਚ ਅਸੀਂ ਅ, ਸਾਡੇ ਚੇਅਰਮੈਨ ਪੱਪੂ ਭਾਜੀ ਆਸਟ੍ਰੇਲੀਆ ਤੋਂ, ਉਹਨਾਂ ਨੇ ਮੈਡੀਸਨ ਦਾ ਸਾਰਾ ਅਰੇਂਜ ਕਰਵਾਇਆ। ਸਾਡੇ ਰਾਮ ਜੀ ਦਾਸ, ਜੋ ਬਹੁਤ ਜ਼ਿਆਦਾ ਸੀਨੀਅਰ ਨੇ ਯੂਕੇ ਤੋਂ, ਉਹਨਾਂ ਨੇ ਐਨਕਾਂ ਦਾ ਸਾਰਾ ਸੇਵਾ ਕਰਵਾਈ ਆ। ਔਰ ਧਰਮਿੰਦਰ ਭਾਜੀ, ਹੋਰ ਜਿੰਨੇ ਵੀ ਸਾਡੀ ਇੱਥੇ ਸ- ਹੈਗੇ ਨੇ ਸੱਜਣ, ਜਿੰਨੇ ਵੀ ਸਾਡੇ ਮੈਂਬਰ ਨੇ ਔਰ ਸਾਡਾ ਜੋ ਪਰਿਵਾਰ ਆ, ਜੋ ਸਾਡੀ ਸੰਸਥਾ ਦਾ, ਸਾਰਿਆਂ ਨੇ ਸੇਵਾ ਦੇ ਵਿੱਚ ਆ ਕੇ ਅਸੀਂ ਹਾਜ਼ਰੀ ਲਵਾਈ ਔਰ ਬਹੁਤ ਵਧੀਆ ਹੁੰਗਾਰਾ ਮਿਲਿਆ।
ਤਿੰਨ ਸਾਢੇ ਤਿੰਨ ਚਾਰ ਸੌ ਤੋਂ ਕਰੀਬ ਸਾਡੇ ਐਨਕਾਂ ਦੇ ਜਿੰਨੇ ਵੀ ਸੀਗੇ ਔਰ ਮਰੀਜ਼, ਟੋਟਲ ਮੈਂਬਰ ਸਾਡੇ ਕੋਲ ਸੱਤ ਸੌ ਮੈਂਬਰ ਭੁਗਤਾਇਆ ਗਿਆ ਵਾ ਔਰ ਬਹੁਤ ਵਧੀਆ ਰਿਹਾ। ਮੈਂਬਰਾਂ ਨੇ ਬਹੁਤ ਜ਼ਿਆਦਾ ਲਾਭ ਉਠਾਇਆ ਸਾਰੇ ਸੰਗਤ ਨੇ ਔਰ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਇਹ ਸਨ ਲੱਕੀ ਧੂਰ ਜੀ, ਪੂਰੀ ਟੀਮ ਸਾਡੇ ਮੀਡੀਆ ਰਾਹੀਂ ਹਾਜ਼ਰ ਆ। Gds ਪੰਜਾਬ ਨਿਊਜ਼ ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ, ਸਾਹਨੇਵਾਲ ਦੀ ਰਿਪੋਰਟ ਜੀ।